ਨਵੀਂ ਪਾਰਟੀ, ਚੈਲੰਜ ਪੁਰਾਣੇ।
ਦੇਖੋ, ਜਿਹੜਾ ਬੰਦਾ ਦੇਸ਼ ਲਈ ਕੰਮ, ਪੰਜਾਬ ਲਈ ਕੰਮ ਕਰਨਾ ਚਾਹੁੰਦਾ, ਆਪਣੀਆਂ ਦੇਸ਼ ਲਈ ਜਿਹੜੀਆਂ ਵੀ ਪੰਜਾਬ ਲਈ ਤਾਕਤਾਂ ਉਹਨੂੰ ਮਾੜੇ ਕਰਨ ਲਈ ਉੱਠਦੀਆਂ, ਚਾਹੇ ਉਹ ਬਾਰਡਰ ਸਟੇਟ ਕਰਕੇ, ਜਿਹੜਾ ਵੀ ਪਾਰਟੀ ਉਹਨੂੰ ਬੜੀ ਤਕੜੀ ਤਰ੍ਹਾਂ ਜਿਹੜਾ ਉਹਨੂੰ ਕੰਟਰੋਲ ਕਰਨ ਦੀ ਗੱਲ ਕਰਦੀ ਆ, ਜਿਹੜੀ ਹਮੇਸ਼ਾ ਪਾਰਟੀ ਹਿੰਦੂ ਸਿੱਖ ਭਾਈਚਾਰੇ ਦੀ ਗੱਲ, ਏਕਤਾ ਦੀ ਗੱਲ ਕਰਦੀ ਆ, ਤੇ ਉਹ ਇਸ ਵੇਲੇ ਤੁਹਾਨੂੰ ਪਤਾ ਹੀ ਆ ਵੀ ਅਸੀਂ ਤਾਂ ਆਪੋਜੀਸ਼ਨ 'ਚ ਬਹਿ ਬਹਿ ਉੱਥੇ ਨਾਅਰੇਬਾਜ਼ੀ ਕਰਕੇ ਸਪੀਕਰ ਸਾਹਿਬ ਬਾਹਰ ਕਰ ਦਿੰਦੇ ਸੀ, ਅਸੀਂ ਬਾਹਰ ਆ ਕੇ ਜਾਂਦੇ ਸੀ। ਲੋਕੀ 35 ਲੱਖ ਉਰੇ ਪੁੱਛਦੇ ਸੀ ਵੀ ਕੀ ਕੀਤਾ। ਅਸੀਂ ਕਹਿੰਦੇ ਜੀ ਅਸੀਂ, ਉਹ ਕਹਿੰਦੇ ਜੀ ਉਹ ਤਾਂ ਸੜਕ ਤੇ ਵੀ ਅਸੀਂ ਕਰੀ ਜਾਂਦੇ ਹਾਂ, ਤੁਸੀਂ ਕੀ ਕੀਤਾ? ਤੇ ਇਸ ਕਰਕੇ ਕੁਝ ਵੀ ਜਿਹੜਾ ਪਿਛਲੇ 10 ਸਾਲ 'ਚ ਜਿਹੜਾ ਉਹ ਸਿਰਫ ਕਾਂਗਰਸ ਪਾਰਟੀ ਨੇ ਕਦੇ ਉੱਥੇ ਬਹਿਸ 'ਚ ਜੇ ਗੱਲ ਪਾਰਟਿਸਿਪੇਟ ਨਹੀਂ ਕੀਤਾ। ਉਦੋਂ ਬਾਅਦ ਕਰਤਾਰਪੁਰ ਸਾਹਿਬ ਲਾਂਘੇ ਦੀ ਗੱਲ ਹੋਈ, ਉਹਦੇ ਵਿੱਚ ਕੋਈ ਗੱਲ ਨਹੀਂ ਕੀਤੀ। ਜੇ ਖੁੱਲਿਆ ਰਾਮ ਮੰਦਰ ਜੀ ਦੀ ਗੱਲ ਆ, ਉਹਦੇ ਉੱਤੇ ਜਾਣੋ ਹੀ ਨਾ ਕਰਤੀ। ਤੇ ਜਦੋਂ ਉਰੇ ਪੰਜਾਬ 'ਚ ਆਉਂਦੇ ਸੀ ਲੋਕ, ਸਾਨੂੰ ਸਵਾਲ ਪੁੱਛਦੇ ਸੀ ਵੀ ਤੁਸੀਂ ਕਿੱਧਰ ਨੂੰ ਜਾ ਰਹੇ ਹੋ। ਤੇ ਮੈਂ ਕਾਂਗਰਸ ਬਾਰੇ ਨਹੀਂ, ਕਾਂਗਰਸ ਬੜੀ ਚੰਗੀ ਪਾਰਟੀ ਆ, ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਪਾਰਟੀ ਆ। ਉਦੋਂ ਬਾਅਦ ਕਰਵੀ ਪਾਰਟੀ ਸਥਿਤੀ ਆ ਜਿਹੜੀ ਉਹ ਲੈ ਕੇ ਆਂਦੀ। ਤੇ ਦੂਜੀ ਗੱਲ,
ਇਹ ਲੀਡਰਸ਼ਿਪ ਸੈਂਟਰ ਦੀ ਤੁਸੀਂ ਕਹਿ ਰਹੇ ਹੋ, ਰਾਹੁਲ ਗਾਂਧੀ ਦੇ ਨਾਲ ਜਿਹੜੇ ਨੇ ਉਹਨਾਂ ਦੀ ਗੱਲ ਕਰ ਰਹੇ ਹੋ ਜਾਂ ਕਿਹੜੀ ਲੀਡਰਸ਼ਿਪ ਦਾ ਜ਼ਿਕਰ ਕਰ ਰਹੇ ਹੋ?
ਇੱਕ ਗੱਲ ਮੈਂ ਉਹਦਾ ਵੀ ਇੱਕ ਗੱਲ ਇਹ ਸੀ ਵੀ ਬੀਜੇਪੀ ਹਮੇਸ਼ਾ ਅੱਗੇ ਬੀ ਟੀਮ ਅਕਾਲੀ ਦਲ ਦੇ ਥੱਲੇ ਲੱਗ ਕੇ, ਕਿਉਂਕਿ 3 ਪਾਰਲੀਮੈਂਟ ਇਲੈਕਸ਼ਨ ਲੜਦੀ ਸੀ ਤੇ 23 ਲੜਦੀ ਸੀ ਵਿਧਾਨ ਸਭਾ, 94 ਉਹ ਖਾਲੀ ਪਈਆਂ ਸੀ, 10 ਇਹ ਸੀ। ਤੇ ਇਸ ਬੀਜੇਪੀ ਇੱਕ ਨਵਾਂ ਪੰਜਾਬ ਨੂੰ, ਕਿਉਂਕਿ ਉਹ ਨਵਾਂ ਇੱਕ ਰੰਗਲਾ ਪੰਜਾਬ ਜਿਹੜਾ ਕਰ ਦਿੰਦਾ ਆ ਗੱਲ, ਪਰ ਬਾਕੀ ਸੂਬਿਆਂ 'ਚ ਡਬਲ ਇੰਜਨ ਦੀ ਸਰਕਾਰ ਕਹਿੰਦੇ, ਇੱਥੇ ਇੱਕ ਇੰਜਨ ਆ ਜਿਹੜਾ ਉਹ ਵੀ ਧੂੰਆਂ ਮਾਰੀ ਜਾਂਦਾ। ਤੇ ਇਸ ਕਰਕੇ ਸੋਚ ਸਾਰੀ ਲੈ ਕੇ ਵੀ ਪੰਜਾਬ ਨੂੰ ਕਿਵੇਂ ਠੀਕ ਕਰੀਏ, ਪਾਰਟੀ ਦੀ ਬਾਅਦ ਦੀ ਗੱਲ ਆ। ਇਸ ਵੇਲੇ ਸੱਤਾ 'ਚ ਕੌਣ ਆ? 10 ਸਾਲ ਤਾਂ ਬੀਜੇਪੀ ਆ, ਅੱਗੇ ਕੰਧ ਤੇ ਲਿਖਿਆ ਵੀ 400 ਪਾਰ ਵਾਲੀ ਗੱਲ ਆ। ਤੇ ਪੰਜਾਬ ਦੇ ਕਿਸਾਨ ਡੰਡੇ ਹੀ ਖਾਂਦੇ ਰਹਿਣ, ਪੰਜਾਬ ਦੇ ਕਿਸਾਨ ਗੋਲੀਆਂ ਹੀ ਖਾਂਦੇ ਰਹਿਣ, ਉਹਨਾਂ ਨੂੰ ਪ੍ਰਾਈਮ ਮਿਨਿਸਟਰ ਘਰੇ ਵਾੜਨਾ ਕਿ ਨਹੀਂ?
ਲੇਕਿਨ ਕਾਂਗਰਸ ਇਹ ਕਹਿ ਰਹੀ, ਕਹਿੰਦੇ ਕਿ ਕਾਂਗਰਸ ਇਹ ਕਹਿ ਰਹੀ Ravneet Bittu ਦੇ ਪਰਿਵਾਰ ਨੂੰ ਸਭ ਕੁਝ ਦੇ ਦਿੱਤਾ, ਮੁੱਖ ਮੰਤਰੀ ਇਹਨਾਂ ਦੇ ਦਾਦਾ ਜੀ ਬਣੇ, ਮੈਂਬਰ ਪਾਰਲੀਮੈਂਟ ਕਈ ਵਾਰ ਬਣਾਇਆ, ਔਰ ਇਸ ਵੇਲੇ ਜਦੋਂ ਔਖੀ ਘੜੀ ਦੇ ਵਿੱਚ ਸੀਗੀ ਉਸ ਵੇਲੇ ਸਾਥ ਦੇਣਾ ਚਾਹੀਦਾ ਸੀ। ਰਾਹੁਲ ਗਾਂਧੀ ਦੀ ਸੱਜੀ ਬਾਂਹ ਰਵਨੀਤ ਸਿੰਘ ਬਿੱਟੂ ਮੰਨੇ ਜਾਂਦੇ ਸੀਗੇ, ਲੇਕਿਨ ਉਹ ਸੱਜੀ ਬਾਂਹ ਹੀ ਜਿਹੜਾ ਉਹ ਸਾਥ ਛੱਡ ਗਈ।
ਮੈਂ ਕਦੇ
ਔਰ ਕੀ ਤੁਹਾਨੂੰ ਇਹ ਪੱਕਾ ਪਤਾ ਹੈ ਕਿ ਬੀਜੇਪੀ ਜਿਹੜਾ ਉਹ ਰਿਪੀਟ ਕਰੇਗੀ ਔਰ ਤੁਹਾਨੂੰ ਮੰਤਰੀ ਬਣਾਏਗੀ? ਮੰਤਰੀ ਬਣਨ ਦੀ ਕਮਿਟਮੈਂਟ ਹੋਈ ਹੈ ਕਿ ਮੰਤਰੀ ਜਿਹੜਾ ਤੁਹਾਨੂੰ ਬਣਾਇਆ ਜਾਏਗਾ ਤਾਂ ਤੁਸੀਂ
ਦੇਖੋ, ਇੱਕ ਸਵਾਲ ਕਹਿ ਦਿੰਦਾ ਵੀ ਕਾਂਗਰਸ ਹੈਗਾ ਜੋ ਕੁਛ ਉਹ ਬਿੱਟੂ ਦਾ ਨਾਮ ਆ, ਉਹ ਕਾਂਗਰਸ ਪਾਰਟੀ ਕਰਕੇ ਆ। ਤੇ ਇਸ ਕਰਕੇ ਕੋਈ ਜੋ ਲੀਡਰ ਕਹਿ ਰਿਹਾ, ਪਰ ਉਹ ਗੱਲ ਕੀ ਆ, ਇਹ ਵੀ ਮੈਨੂੰ ਉਹ ਲੀਡਰਾਂ ਨੂੰ ਇਹ ਵੀ ਪੁੱਛਿਓ ਵੀ ਜਦੋਂ ਆਪਾਂ ਸੱਤਾ 'ਚ ਆ ਜਾਂਦੇ ਆ, ਹੁਣੀ ਗਏ ਆ ਸੱਤਾ 'ਚ, ਉਸ ਵੇਲੇ ਜਿਹੜਾ ਵਰਕਰ ਆ, ਜਿਹੜਾ ਬੂਥ ਤੇ ਕੰਮ ਕਰਨ ਵਾਲਾ ਏ, ਜਦੋਂ ਉਹਨਾਂ ਗੱਲ ਕਰਦੇ ਆ, ਉਹਦੀ ਤਾਂ ਕੋਈ ਗੱਲ ਨਹੀਂ ਕਰਦਾ। ਜਿਹੜੇ ਚਾਰ ਨਾਲ ਨੇ ਲੀਡਰ ਦੇ, ਉਹੀ ਚੇਅਰਮੈਨ ਬਣਦੇ ਆ, ਉਹੀ ਬੋਰਡਾਂ ਦੇ ਮੈਂਬਰ ਬਣਦੇ ਆ, ਉਹੀ ਚੰਡੀਗੜ੍ਹ ਬਹਿੰਦੇ ਆ ਜਾ ਕੇ। ਉਸ ਵੇਲੇ ਤਾਂ ਵਰਕਰ ਨੂੰ ਕੋਈ ਪੁੱਛਦਾ ਨਹੀਂਗਾ। ਸਰਦਾਰ ਬੇਅੰਤ ਸਿੰਘ ਜੀ ਤਾਂ ਭਾਈ ਇਸ ਕਾਂਗਰਸ ਪਾਰਟੀ ਨੂੰ ਪੰਜਾਬ 'ਚ ਖਤਮ ਹੋਈ ਨੂੰ ਉਹਨਾਂ ਨੇ ਆਪਣੇ ਟੁਕੜੇ ਟੁਕੜੇ ਕਰਾ ਲਏ ਤੇ ਉਹ ਕਾਂਗਰਸ ਪਾਰਟੀ ਨੂੰ ਮਤਲਬ 84 ਹੋਰ ਹਾਲਾਤਾਂ ਤੋਂ, ਦੰਗਿਆਂ ਤੋਂ ਬਾਅਦ, ਟੈਰਰਿਜ਼ਮ ਤੋਂ ਬਾਅਦ ਕਾਂਗਰਸ ਤਾਂ ਪੰਜਾਬ 'ਚ ਹੈ ਹੀ ਨਹੀਂ ਸੀ। ਸਰਦਾਰ ਬੇਅੰਤ ਸਿੰਘ ਨੇ ਖੜੀ ਕੀਤੀ ਕਾਂਗਰਸ, ਜਿਹੜੇ ਵੀ ਅੱਜ ਲੀਡਰ ਨੇ। ਤੇ ਇਸ ਕਰਕੇ ਜਦੋਂ ਉਹ ਜਗ੍ਹਾ ਹੀ ਆਪਣੀ ਛੱਡ ਗਈ, ਜਦੋਂ ਕਾਂਗਰਸ ਅੱਜ ਗੱਲਾਂ ਹੀ ਦੇਸ਼ ਨੂੰ ਤੋੜਨ ਦੀਆਂ ਕਰਦੀਆਂ, ਅੱਜ ਪੰਜਾਬ 'ਚ ਵੀ ਉਹ ਜਿਹੜੀਆਂ ਤਾਕਤਾਂ ਐ ਜਿਹੜੀਆਂ ਦੇਸ਼ ਨੂੰ ਤੋੜਨ ਵਾਲੀਆਂ ਐ, ਸਾਰੇ ਲੀਡਰ ਉਹਦੀ ਗੱਲ ਕਰਦੇ ਆ।
ਕਿਸ ਦਾ ਜ਼ਿਕਰ ਕਰ
ਮੈਂ ਸਾਰਿਆਂ ਦੀ ਉਹ ਗੱਲ ਕਰਦਾ ਤਕਰੀਬਨ ਤਕਰੀਬਨ। ਤੁਸੀਂ ਵੀ
ਤੁਸੀਂ ਕਹਿ ਰਹੇ ਹੋ ਦੇਸ਼ ਨੂੰ, ਪੰਜਾਬ ਨੂੰ ਤੋੜਨ ਵਾਲਿਆਂ ਦਾ ਸਾਥ ਕਾਂਗਰਸ ਦਿੰਦੀ ਹੈ।
ਹਾਂ, ਇਹ ਤਾਂ ਜਿਹੜੇ ਜੇਲ੍ਹਾਂ 'ਚ ਜਿਹੜੇ ਕ੍ਰਾਈਮ ਕਰਨ ਵਾਲੇ ਨੇ, ਇਹ ਉਹਨਾਂ ਦੀ ਉਹ ਗੱਲ ਕਰਦੇ ਆ ਵੀ ਉਹਨਾਂ ਨੂੰ ਛੱਡੋ ਜੀ, ਉਹਨਾਂ ਨੂੰ ਜਿਹੜਾ ਇਹ ਮਤਲਬ ਕਹਿਣ ਦਾ ਕਿਤੇ ਨਾ ਕਿਤੇ ਇਹ ਲੋਕ।
ਤੁਸੀਂ ਵੱਡੇ ਇਲਜ਼ਾਮ ਲਗਾ ਰਹੇ ਹੋ ਕਾਂਗਰਸ ਦੇ ਉੱਤੇ ਕਿ ਕਾਂਗਰਸ ਪੰਜਾਬ ਨੂੰ ਤੋੜਨ ਵਾਲਿਆਂ ਦੇ ਨਾਲ ਹੈ, ਦੇਸ਼ ਨੂੰ ਤੋੜਨ ਵਾਲਿਆਂ ਦੇ ਨਾਲ।
ਨਹੀਂ ਕਿਹਾ, ਮੈਂ ਲੀਡਰ ਕਿਹਾ ਹੈ।
ਲੀਡਰ ਕਹਿੰਦੇ?
ਕਾਂਗਰਸ ਦੇ ਲੀਡਰ।
ਤੇ ਫਿਰ ਉਹ ਕਹਿੰਦੇ ਕਾਂਗਰਸ ਹੀ ਹੋਈ ਨਾ।
ਕਾਂਗਰਸ 'ਚ ਬਹੁਤ ਦੇਸ਼ ਭਗਤ ਨੇ ਅੱਜ ਵੀ। ਕਦੇ ਇਹਨਾਂ ਨੇ ਗੱਲ ਕੀਤੀ? ਗੁਰਕੀਰਤ ਸਿੰਘ ਮੇਰੇ ਅੱਜ ਵੀ ਕਾਂਗਰਸ 'ਚ ਨੇ, ਮੇਰੇ ਭਰਾ ਨੇ।
ਮੈਂ ਉਹੀ ਝੰਡਾ ਦੇਖਣ ਆਇਆ ਸੀ ਕਿ ਇੱਥੇ ਝੰਡਾ ਕਾਂਗਰਸ ਦਾ ਹੋਏਗਾ, ਬੀਜੇਪੀ ਦਾ ਹੋਏਗਾ, ਕਿਉਂਕਿ ਬਾਜਵਾ ਪਰਿਵਾਰ 'ਚ ਦੇਖਿਆ ਕਿ ਕਹਿੰਦੇ ਨੌ ਪੌੜੀਆਂ ਉੱਪਰ ਚੜ੍ਹ ਕੇ ਭਾਜਪਾ ਸ਼ੁਰੂ ਹੋ ਜਾਂਦੀ, ਥੱਲੇ ਕਾਂਗਰਸ। ਇੱਥੇ ਝੰਡਾ ਜੈ ਸ਼੍ਰੀ ਰਾਮ ਦਾ ਝੰਡਾ ਜਿਹੜਾ ਉਹ ਨਜ਼ਰ ਆਇਆ, ਉਹ ਝੰਡਾ ਵੀ ਦਿਖਾ ਸਕਦੇ।
ਜਿੱਥੇ ਗੁਰਕੀਰਤ ਸਿੰਘ ਰਹਿਣਗੇ ਉੱਥੇ ਕਾਂਗਰਸ ਦਾ ਝੰਡਾ ਹੀ ਰਹੇਗਾ, ਜਿੱਥੇ Ravneet Bittu ਰਹੇਗਾ ਉੱਥੇ ਬੀਜੇਪੀ ਦਾ ਝੰਡਾ ਰਹੇਗਾ।
ਇੱਥੇ ਮੈਂ ਜੈ ਸ਼੍ਰੀ ਰਾਮ ਦਾ ਝੰਡਾ ਜਿਹੜਾ ਉਹ ਦੇਖ ਰਿਹਾ।
ਇੱਥੇ Ravneet Bittu ਰਹਿੰਦਾ।
ਹਾਂ, ਇਹ ਝੰਡਾ ਭਾਜਪਾ 'ਚ ਆਉਣ ਤੋਂ ਬਾਅਦ ਲੱਗਾ ਜਾਂ ਪਹਿਲਾਂ ਲੱਗਾ?
ਇਹ ਤਾਂ ਜਿੱਦਣ ਰਾਮ ਰਾਮ ਹੋ ਰਿਹਾ ਸੀ ਸਾਰੇ ਦੁਨੀਆ 'ਚ, ਉਦਣ ਅਸੀਂ ਵੀ ਸਾਰੇ ਲੁਧਿਆਣੇ 'ਚ ਹੀ ਰਾਮ ਰਾਮ ਸੀ, ਤੇ ਜਿੱਦਣ ਕਰਤਾਰਪੁਰ ਸਾਹਿਬ ਲਾਂਘਾ ਖੁੱਲਿਆ ਸੀ ਉਦਣ ਗੁਰੂ ਨਾਨਕ ਦਾ ਨਾਮ ਲੇਵਾ, ਗੁਰੂ ਨਾਨਕ ਗੁਰੂ ਨਾਨਕ ਅਸੀਂ ਕਰ ਰਹੇ ਸੀ। ਅਸੀਂ ਤਾਂ ਕਿਸੇ ਧਰਮਾਂ 'ਚ ਥੋੜੀ ਵੰਡੇ ਹੋਏ ਆ।
ਤੁਸੀਂ ਕਾਂਗਰਸ ਦਾ ਬੇਅੰਤ ਸਿੰਘ ਹੋਰਾਂ ਦਾ ਜ਼ਿਕਰ ਕੀਤਾ, ਕਾਂਗਰਸ ਦੇ ਲੀਡਰ ਇਹ ਕਹਿ ਰਹੇ, ਕਹਿੰਦੇ ਜੇਕਰ ਅੱਜ ਬੇਅੰਤ ਸਿੰਘ ਹੁੰਦੇ ਤਾਂ ਤੁਹਾਨੂੰ ਘਰੋਂ ਬਾਹਰ ਕੱਢ ਦਿੰਦੇ।
ਉਹ ਕੌਣ ਹੁੰਦੇ ਆ ਇਸ ਗੱਲ 'ਚ ਦਖਲ ਦੇਣ ਵਾਲੇ? ਸਾਡੇ ਪਰਿਵਾਰ ਦੀ ਗੱਲ ਆ ਤੇ ਉਹ ਪਰਿਵਾਰ ਨੇ ਅਸੀਂ ਬਹਿ ਕੇ ਜਿਹੜਾ ਉਹ ਫੈਸਲਾ ਕੀਤਾ ਸਾਰਿਆਂ ਨੇ, ਉਹਨਾਂ ਨੂੰ ਕੀ ਉਹ ਸਰਦਾਰ ਬੇਅੰਤ ਸਿੰਘ ਦੇ ਨਾਂ ਤੇ ਵੋਟਾਂ ਹੈ ਜਿੰਨਾ ਚਿਰ ਓਨਾ ਚਿਰ ਠੀਕ ਆ। ਜਦੋਂ ਕੋਈ ਮਿਨਿਸਟਰੀ 'ਚ ਹਿੱਸਾ ਦੇਣ ਵਾਲੀ ਗੱਲ ਹੁੰਦੀ ਆ ਉਦੋਂ ਗੁਰਕੀਰਤ ਸਿੰਘ ਜਾਂ ਯਾਦ ਨਹੀਂ ਆਉਂਦੇ, ਉਦੋਂ ਪਾਂਡੇ ਜੀ ਯਾਦ ਨਹੀਂ ਆਉਂਦੇ ਜਿਹੜੇ ਸ਼ਹੀਦ ਪਰਿਵਾਰ ਦੇ, ਉਦੋਂ ਤਰਲੋਚਨ ਸਿੰਘ ਯਾਦ ਨਹੀਂ ਆਉਂਦੇ, ਉਦੋਂ ਮਹਿੰਦਰ ਸਿੰਘ ਕੇਪੀ ਯਾਦ ਨਹੀਂ ਆਉਂਦੇ। ਹਜੇ ਤਾਂ ਮੈਂ ਨੌ ਹੀ ਚੰਦ ਚੰਦ ਗਿਣਾਏ ਨੇ। ਅਗਲੀ ਇੰਟਰਵਿਊ ਤੁਹਾਨੂੰ ਦਿਖਾਊਂਗਾ ਵੀ ਸ਼ਹੀਦ ਪਰਿਵਾਰ ਜਿਹੜੇ ਨੇ ਕਾਂਗਰਸ ਬਣਾਈ ਆ ਉਹ ਕਿੱਥੇ ਆ। ਤੇ
ਕੀ ਪਤਾ ਤੁਸੀਂ ਭਾਜਪਾ 'ਚ ਹੀ ਤਾਂ ਨਹੀਂ ਲੈ ਆਓਗੇ ਸਾਰੇ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਮਹਿੰਦਰ ਕੇਪੀ ਦਾ, ਗੁਰਕੀਰਤ ਹੋਰਾਂ ਦਾ, ਪਾਂਡੇ ਸਾਹਿਬ ਦਾ, ਇਹ ਸਾਰੇ ਭਾਜਪਾ 'ਚ ਤੁਹਾਡੇ ਨਾਲ ਤਾਂ ਨਹੀਂ ਆ ਜਾਣਗੇ?
ਨਹੀਂ ਨਹੀਂ, ਦੇਖੋ ਮੈਂ ਐਵੇਂ ਝੂਠ ਬੋਲਾਂ, ਇਹੋ ਜੀ ਬਿਲਕੁਲ ਉਹ ਉਹਨਾਂ ਦੀ ਆਪਣੀ ਮਰਜ਼ੀ ਆ।
ਤੇ ਗੁਰਕੀਰਤ ਸਿੰਘ ਹੋਣੀ ਕਾਂਗਰਸ 'ਚ ਨੇ, ਬੜਾ ਡਟ ਕੇ ਉਹ ਮਿਹਨਤ ਕਰ ਰਹੇ ਆ, ਕੰਮ ਕਰ ਰਹੇ ਆ, ਤੇ ਅਸੀਂ ਸਾਰੇ ਪਰਿਵਾਰ ਆ ਜਿਹੜਾ ਉਹ ਆਪਸ ਵਿੱਚ ਬਿਲਕੁਲ ਹਮੇਸ਼ਾ ਚਾਹੇ ਕਿਸੇ ਪਾਰਟੀ 'ਚ ਇੱਕ ਦੂਜੇ ਦੇ ਹੋਈਏ, ਕਦੇ ਸਾਡੇ ਇਸ ਗੱਲ ਦੇ ਡਿਫਰੈਂਸਸ ਥੋੜੀ ਨੇ ਵੀ ਮੈਂ ਉਹਨਾਂ ਨੂੰ ਕਹਾਂ ਤੁਸੀਂ ਮੇਰੇ ਨਾਲ ਆਓ ਜਾਂ ਉਹਨਾਂ ਨੇ ਮੈਨੂੰ ਕਦੇ ਕਿਹਾ ਹੋਵੇ।
ਗੱਲਬਾਤ ਹੋਈ ਸੀ ਪਾਰਟੀ ਛੱਡਣ ਤੋਂ ਪਹਿਲਾਂ ਗੁਰਕੀਰਤ ਹੋਰਾਂ ਨਾਲ?
ਬਿਲਕੁਲ ਹੋਈ ਸੀ।
ਕੀ ਕਹਿੰਦੇ, ਜਾਓ?
ਨਹੀਂ, ਉਹ ਕਿਉਂ ਕਹਿਣਗੇ ਜਾਓ? ਹਾਂ, ਮੈਂ ਦੱਸਿਆ ਜ਼ਰੂਰ ਉਹਨਾਂ ਨੂੰ ਵੀ ਮੈਂ ਜਾ ਰਿਹਾ।
ਉਹਨਾਂ ਦਾ ਕੀ ਕਹਿਣਾ ਸੀ?
ਉਹ ਦੇਖੋ ਵੱਡੇ ਭਰਾ ਨੇ, ਉਹਨਾਂ ਨੇ ਤਾਂ ਆਸ਼ੀਰਵਾਦ ਹੀ ਦੇਣਾ ਨਾ। ਉਹ ਇਹ ਫੈਸਲੇ ਤਾਂ ਜਿਹੜੇ ਉਹ ਜਦੋਂ ਤੁਸੀਂ ਵੱਡੇ ਹੋ ਜਾਂਦੇ ਹੋ, ਆਪਣੇ ਆਪਣੇ ਫੈਸਲੇ ਹੁੰਦੇ ਆ ਹਰ ਦੇ। ਤੇ ਤੁਸੀਂ ਇੱਕ ਸਵਾਲ ਹੋਰ ਕੋਈ ਪੁੱਛ ਰਹੇ ਸੀ ਬੀਜੇਪੀ ਦੇ ਬਾਰੇ, ਇਹ 'ਚ ਕੋਈ ਸ਼ੱਕ ਨਹੀਂ, ਮੈਂ ਇੱਕ ਸਾਲ ਤੋਂ ਜਾਂ 2 ਸਾਲ ਤੋਂ ਹੀ ਕੋਵਿਡ ਤੋਂ ਬਾਅਦ ਜਦੋਂ ਵੀ ਉੱਥੇ ਕੋਈ ਐਂਟੀ ਨੈਸ਼ਨਲ ਦੀ ਗੱਲ ਹੋਈ, ਪ੍ਰਾਈਮ ਮਿਨਿਸਟਰ ਸਾਹਿਬ ਨੇ ਮੈਨੂੰ ਕਿਹਾ ਵੀ ਤੁਸੀਂ ਬੋਲੋ। ਕੈਨੇਡਾ 'ਚ ਜਦੋਂ ਇੱਕ ਐਸੀ ਦੇਸ਼ ਦੇ ਖਿਲਾਫ ਇੱਕ ਗੱਲ ਬਣਨ ਲੱਗੀ, ਮੈਨੂੰ ਬੇਨਤੀ ਕੀਤੀ, ਹੁਕਮ ਕੀਤਾ ਪ੍ਰਾਈਮ ਮਿਨਿਸਟਰ ਸਾਹਿਬ ਨੇ ਆਪ ਵੀ ਤੁਸੀਂ ਆਪੋਜੀਸ਼ਨ 'ਚ ਵੀ ਇਹ ਬੋਲੋ।
ਪ੍ਰਾਈਮ ਮਿਨਿਸਟਰ ਨੇ।
ਮੈਂ ਬੋਲਿਆ ਡਟ ਕੇ। ਪਰ ਜਦੋਂ ਉਹਨਾਂ ਨਾਲ ਗੱਲ ਕਰਦੇ ਸੀ ਵੀ ਅਸੀਂ ਕਿਸਾਨਾਂ ਨਾਲ ਲਈ ਆਹ ਕਰਨਾ, ਕਿਉਂਕਿ ਐਡੀਆਂ ਵੱਡੀਆਂ ਅਨਾਉਂਸਮੈਂਟਸ ਕਰਨਾ ਚਾਹੁੰਦੇ ਸੀ, ਇਹ ਗੱਲ ਜ਼ਰੂਰ ਸੁਣ ਲਓ, ਖੜ ਜਾਓ। ਫਿਰੋਜ਼ਪੁਰ ਜਦੋਂ ਪ੍ਰਾਈਮ ਮਿਨਿਸਟਰ ਆਉਣ ਲੱਗੇ ਸੀ, ਜਦੋਂ ਇਹ ਸਰਕਾਰ ਨੇ ਉਸ ਵੇਲੇ ਚੰਨੀ ਸਾਹਿਬ ਨੇ 20 ਕੁ ਬੰਦੇ ਭੇਜ ਕੇ ਸ਼ਰਾਰਤ ਕੀਤੀ, ਉਹਨਾਂ ਨੂੰ ਰੋਕਿਆ, ਉਹ ਹੈਲੀਕਾਪਟਰ ਛੱਡ ਕੇ, ਜਹਾਜ਼ ਛੱਡ ਕੇ, ਕਿਉਂਕਿ ਮੌਸਮ ਬੜਾ ਖਰਾਬ ਸੀ, ਉਹ ਗੱਡੀ 'ਚ ਉਹਨਾਂ ਨੇ, ਜਿਹੜਾ ਕਿ ਮੰਨਿਆ ਨਹੀਂ ਜਾਂਦਾ ਪ੍ਰਾਈਮ ਮਿਨਿਸਟਰ ਐਡਾ ਸਫ਼ਰ ਕਰੇ, ਉਹ ਗੱਡੀ 'ਚ ਸਫ਼ਰ ਕਰਨ ਨੂੰ ਤੇ ਉਹਨਾਂ ਦੇ ਮੂਹਰੇ ਰੋਕਿਆ। ਉਦੋਂ ਇੰਨਾ ਕੁਛ ਸੀਗਾ ਕਿ ਪੰਜਾਬ ਨੂੰ ਲੋੜ ਨਾ ਪੈਂਦੀ। ਸਾਰੀਆਂ ਜਿਹੜਾ ਹਿੱਲ ਸਟੇਟਸ ਨੂੰ ਆ ਟੈਕਸ ਐਗਜ਼ੈਂਪਸ਼ਨ, ਜਿਹੜੇ ਟੈਕਸ ਮਾਫ ਨੇ, ਉਹ ਸਾਰੀਆਂ ਬਾਰਡਰ ਸਟੇਟ 'ਚ ਉਵੇਂ ਇੰਡਸਟਰੀਆਂ ਆਉਣੀਆਂ ਸੀ, ਬੜੀਆਂ ਤੋਂ ਬੜੀਆਂ, ਉਹ ਮਾਫੀ ਦੇ ਰਹੇ ਸੀ।
ਤੁਸੀਂ ਕਹਿ ਰਹੇ ਹੋ ਪ੍ਰਧਾਨ ਮੰਤਰੀ ਨੇ ਫਿਰੋਜ਼ਪੁਰ ਜਿਸ ਦਿਨ ਆਏ ਉਸ ਦਿਨ ਐਲਾਨ ਕਰਨਾ ਸੀ ਕਿ ਪੰਜਾਬ ਨੂੰ ਬਾਰਡਰ ਸਟੇਟ ਹੋਣ ਦੇ ਨਾਤੇ ਜਿਹੜਾ ਵਾ, ਜਿਵੇਂ ਹਿਮਾਚਲ ਨੂੰ ਦਿੱਤੀ ਜਾਂਦੀ ਸਬਸਿਡੀ, ਉਸ ਤਰੀਕੇ ਨਾਲ ਦਿੱਤੀ ਜਾਏਗੀ।
ਹਾਂ, ਬਿਲਕੁਲ ਬਿਲਕੁਲ। ਮੈਂ ਕਿਉਂਕਿ ਉਸ ਵੇਲੇ ਜਿਹੜੇ ਸ਼ੇਖਾਵਤ ਸਾਹਿਬ ਸੀ, ਮੇਰਾ ਉਹਨਾਂ ਨਾਲ ਵੀ ਬਹੁਤ, ਕਿਉਂਕਿ ਅਸੀਂ ਇਕੱਠੇ ਹੀ ਬਹਿੰਦੇ ਹਾਂ ਪਾਰਲੀਮੈਂਟ 'ਚ, ਬੜੇ ਡੂੰਘੇ ਰਿਸ਼ਤੇ ਨੇ, ਤੇ ਸਾਰੀਆਂ ਇਕੱਠੇ ਬਹਿ ਕੇ ਵੀ ਪੰਜਾਬ ਨੂੰ ਕੀ ਕੀ ਚਾਹੀਦਾ, ਪੰਜਾਬ ਲਈ ਜਿਹੜੀ ਫੌਜ ਦੀ ਭਰਤੀ ਆ ਉਹਦੇ 'ਚ ਵੀ ਉਹ ਪੱਕੇ ਪਰਸੈਂਟ 2 ਤੋਂ 3% ਵੀ ਪੱਕੀ ਭਰਤੀ, ਗੋਬਿੰਦਗੜ੍ਹ, ਲੁਧਿਆਣਾ, ਇਹਨੂੰ ਸਾਰੇ ਨੂੰ ਸਟੀਲ ਹੱਬ ਆਫ ਇੰਡੀਆ।
ਲੇਕਿਨ ਇਹ ਕਲੀਅਰ ਹੈ ਕਿ ਉਹਨਾਂ ਨੇ ਫੈਸਲਾ ਲੈਣਾ ਸੀ ਕਿ
ਮੈਂ ਕਿਹਾ ਹੋਰ ਕਿਉਂ ਬਾਰ-ਬਾਰ ਉਹ ਕੋਸ਼ਿਸ਼ ਕਰ ਰਹੇ ਸੀ ਵੀ ਮੈਂ ਪਹੁੰਚਾਂ, ਬਾਈ ਰੋਡ ਵੀ ਮੈਂ ਪਹੁੰਚਾਂ। ਤੇ ਇਹਨਾਂ ਨੂੰ ਪਤਾ ਸੀ, ਕਿਉਂਕਿ ਸਰਕਾਰ ਦੇ ਇੰਟੈਲੀਜੈਂਸ ਹੁੰਦੀ ਆ, ਸਟੇਟ ਸਰਕਾਰ, ਇਹਨਾਂ ਨੂੰ ਪਤਾ ਸੀ। ਇਹਨਾਂ ਨੇ ਇਹ ਨਹੀਂ ਸੋਚਿਆ ਵੀ ਇਹਦੇ ਨਾਲ ਇਹ ਪਾਰਟੀ ਦਾ ਸੋਚਦੇ ਰਹੇ, ਇਹ ਨਹੀਂ ਸੋਚਦੇ ਰਹੇ ਪੰਜਾਬ ਦਾ ਕਿੱਡਾ ਫਾਇਦਾ। ਸਭ ਤੋਂ ਵੱਡਾ ਮਿਊਜ਼ੀਅਮ ਇੰਡੀਆ ਦਾ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ, ਜਿੱਥੇ ਕਰਤਾਰਪੁਰ ਸਾਹਿਬ ਲਾਂਘਾ, ਉੱਥੇ ਬਣਾਉਣਾ ਸੀ। IT ਹੱਬ ਜਿਹੜਾ ਮੋਹਾਲੀ ਨੂੰ ਬਣਾਉਣਾ ਸੀ ਦੇਸ਼ ਦਾ।
ਲੇਕਿਨ 2 ਸਾਲ ਹੋ ਗਏ, ਹੁਣ ਤੁਸੀਂ ਬੀਜੇਪੀ ਚ ਆ ਗਏ, ਤੁਸੀਂ ਪ੍ਰਧਾਨ ਮੰਤਰੀ ਨੂੰ ਕਹੋ ਕਿ ਜਿਵੇਂ ਹਿਮਾਚਲ ਨੂੰ ਪਹਾੜੀ ਸੂਬੇ ਹੋਣ ਦੇ ਨਾਤੇ, ਉਦਾਂ ਹੀ ਪੰਜਾਬ ਨੂੰ ਬਾਰਡਰ ਸਟੇਟ ਹੋਣ ਦੇ ਨਾਤੇ ਕਰੋ।
ਕਰਨੇ। ਮੈਂ ਕਿਹਾ ਜੀ ਸਾਰੀਆਂ ਗੱਲਾਂ ਹੋਈਆਂ, ਮੈਂ ਤਾਂ ਜਿਹੜਾ ਲੱਗ ਗਿਆ ਕੋਡ, ਉਦੋਂ ਬਾਅਦ ਇਹ ਫੈਸਲਾ ਹੋਇਆ ਨਾ ਜੁਆਇਨ ਕਰਨ ਦਾ। ਕਿਉਂ ਹੋਇਆ? ਜਦੋਂ ਉਹਨਾਂ ਨੇ ਕਿਹਾ ਵੀ ਅਸੀਂ ਅਕਾਲੀ ਦਲ ਦਾ ਖਹਿੜਾ ਛੱਡਤਾ, ਅਸੀਂ ਹੁਣ ਇੱਥੇ ਫਰੰਟ ਫੁੱਟ ਤੇ ਆਪ ਜਿਹੜਾ ਉਹ ਪਾਰਟੀ ਲਿਆਉਣੀ ਚਾਹੁੰਦੇ ਆ, ਉਦੋਂ ਬਾਅਦ ਦੀਆਂ ਗੱਲਾਂ ਤੇ ਬਹੁਤ ਗੱਲਾਂ ਉਹਨਾਂ ਨਾਲ ਹੋਈਆਂ ਏ ਜਿਹੜੀਆਂ 4 ਜੂਨ ਤੋਂ
ਤੁਸੀਂ ਕਹਿ ਰਹੇ ਹੋ ਨਵੀਂ ਗਵਰਨਮੈਂਟ ਅਗਰ ਬੀਜੇਪੀ ਦੀ ਬਣਦੀ ਹੈ ਤਾਂ ਪੰਜਾਬ ਬਾਰਡਰ ਸਟੇਟ ਹੋਣ ਦੇ ਨਾਤੇ ਜਿਹੜਾ ਵਾ ਉਸ ਨੂੰ ਸਪੈਸ਼ਲ ਸਹੂਲਤਾਂ ਜਿਹੜੀਆਂ ਦਿੱਤੀਆਂ ਜਾਣਗੀਆਂ।
ਅਮਿਤ ਸ਼ਾਹ ਜੀ ਸਾਡੇ ਜਿਹੜੇ, ਮੇਰਾ ਤਾਂ
ਇਹ news18 ਦੇਖ ਰਹੇ ਹੋ ਤੁਸੀਂ, news18 ਤੇ ਵੱਡਾ ਬਿਆਨ ਦੇ ਰਹੇ ਹੋ ਕਿ ਸੈਂਟਰ 'ਚ ਅਗਰ ਬੀਜੇਪੀ ਦੀ ਸਰਕਾਰ ਬਣਦੀ ਹੈ ਤਾਂ ਫਿਰ ਪੰਜਾਬ ਦੇ ਵਿੱਚ ਜਿਹੜਾ ਹਿਮਾਚਲ ਨੂੰ ਜਿਵੇਂ ਜਿਹੜਾ ਪਹਾੜੀ ਸੂਬਾ ਹੋਣ ਦੇ ਨਾਤੇ ਫੈਸਿਲਿਟੀ ਮਿਲਦੀ, ਉਦਾਂ ਹੀ ਬਾਰਡਰ ਸਟੇਟ ਹੋਣ ਦੇ ਨਾਤੇ ਪੰਜਾਬ ਨੂੰ ਮਿਲੇਗੀ।
ਇਹ news18 ਤਾਂ ਮੈਨੂੰ ਸਾਹਮਣੇ ਦਿਖ ਹੀ ਰਿਹਾ ਵੀ ਮੈਂ news18 ਤੇ ਬੋਲ ਰਿਹਾ ਹਾਂ, ਨਾਲੇ ਮੈਂ ਪੰਕਜ ਜੀ ਨੂੰ ਵੀ ਜਾਣਦਾ ਵੀ news18 ਚ ਨੇ ਪੰਕਜ ਜੀ। ਮੈਂ ਇਹ ਬੜੇ ਵਿਸ਼ਵਾਸ ਨਾਲ, ਇੱਕ ਇਕੱਲੀ ਗੱਲ ਨਹੀਂ ਵੀ ਬਾਰਡਰ ਡਿਸਟ੍ਰਿਕਟਾਂ ਨੂੰ ਇਕੱਲੀ ਗੱਲ ਨਹੀਂ ਸੀ, ਉਹਦੇ ਵਿੱਚ ਇਹ ਵੀ ਸੀ ਵੀ ਜਿਹੜੇ ਧਰਮੀ ਫੌਜੀ ਰਹੇ ਆ ਉਹਨਾਂ ਲਈ ਵੀ ਬਹੁਤ, ਵੀ ਕਿਸ ਤਰੀਕੇ ਨਾਲ ਨੌਕਰੀਆਂ, ਉਹਨਾਂ ਨੂੰ ਕਿਸ ਤਰੀਕੇ ਨਾਲ ਪੈਨਸ਼ਨ, ਹਰ ਚੀਜ਼। ਅੱਧੀਆਂ ਚੀਜ਼ਾਂ ਮੈਂ ਹਜੇ ਤੁਹਾਨੂੰ ਦੱਸ ਰਿਹਾ ਵੀ ਕਿਸ ਤਰੀਕੇ ਨਾਲ ਉਰੇ IIM, ਕਿਸ ਤਰੀਕੇ ਨਾਲ ਏਮਸ ਹਸਪੀਟਲ, ਉਹ ਤਾਂ ਸਾਰਾ ਕੁਝ ਤਿਆਰ ਕਰਕੇ ਲੈ ਕੇ ਆਏ ਸੀ ਖਾਕਾ। ਤੇ ਹੁਣ ਵੀ ਮੋਦੀ ਸਾਹਿਬ ਮੈਨੂੰ, ਕਿਉਂਕਿ ਮੇਰੀ ਜਿਹੜੀ ਜੁਆਇਨਿੰਗ ਆ ਜਾਂ ਉਹ ਹਮੇਸ਼ਾ ਸਾਡੇ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਜਿਹੜੇ ਪੰਜਾਬ ਨਾਲ ਉਹਨਾਂ ਨੂੰ ਹਰ ਵਕਤ ਚਿੰਤਿਤ ਰਹਿੰਦੇ ਆ, ਇਹ ਵੀ ਵਿਸ਼ਵਾਸ ਦਿਵਾਇਆ ਸੀ ਵੀ ਜਦੋਂ ਵੀ ਹੁਣ ਆ ਸ਼ੁਰੂ ਹੋ ਜਾਏਗਾ ਆਖਰੀ ਫੇਸ ਚ ਆ ਕੇ ਆਪਣਾ ਇਲੈਕਸ਼ਨ, ਉਰੇ ਪ੍ਰਧਾਨ ਮੰਤਰੀ ਜੀ ਆਪ ਲੁਧਿਆਣੇ ਆ ਕੇ ਬਹੁਤ ਚੀਜ਼ਾਂ ਜਿਹੜੀਆਂ ਉਹ ਗੱਲਾਂ ਪੰਜਾਬ ਤੇ ਦੇਸ਼ ਵਾਸੀਆਂ ਨਾਲ ਉਰੇ ਆ ਕੇ
ਕਹਿੰਦੇ ਕਮਿਟਮੈਂਟ ਤੇ ਇਹ ਵੀ ਹੋਈ ਕਿ Ravneet Bittu ਨੂੰ ਜੇਕਰ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਦੀ ਹੈ ਤਾਂ ਮੰਤਰੀ ਲਾਵਾਂਗੇ ਜਾਂ ਰਾਜ ਮੰਤਰੀ ਲਗਾਵਾਂਗੇ, ਇਸ ਕਮਿਟਮੈਂਟ ਵੀ ਹੋਈ।
ਦੇਖੋ, ਇਹ ਤਾਂ ਗੱਲਾਂ ਮੀਡੀਆ 'ਚ ਹੁੰਦੀਆਂ ਏ, ਪਰ ਹਾਂ ਇਹ ਜ਼ਰੂਰ ਮੈਨੂੰ ਕਿਹਾ ਵੀ ਸਾਰਾ ਪੰਜਾਬ ਜਿਹੜਾ ਇਸ ਵੇਲੇ ਹਰ ਹਰ ਸੂਬੇ 'ਚ ਜਾਓ, ਹਰ ਹਰ ਜ਼ਿਲ੍ਹੇ 'ਚ ਜਾਓ, ਹਰ ਜ਼ਿਲ੍ਹੇ 'ਚ ਜਾ ਕੇ ਲੋਕਾਂ ਨੂੰ ਅਵੇਅਰ ਕਰੋ, ਕਿਉਂਕਿ ਅਸੀਂ
ਨਹੀਂ, ਮੰਤਰੀ ਵਾਲੀ ਕਮਿਟਮੈਂਟ ਹੋਈ ਹੈ? ਕਿਉਂਕਿ ਸਾਡੇ ਸੋਰਸਿਸ ਤੇ ਜਾਣਕਾਰੀ ਦੇ ਰਹੇ, ਬਿੱਟੂ ਹੋਰਾਂ ਨੂੰ ਜਦੋਂ ਕਿਹਾ ਕਿ ਸੈਂਟਰ 'ਚ ਤੁਹਾਨੂੰ ਮੰਤਰੀ ਲਿਆਵਾਂਗੇ, ਬਹੁਤ ਦੇਰ ਹੋ ਗਈ ਓਪੋਜੀਸ਼ਨ 'ਚ ਬੈਠੇ ਨੂੰ।
ਇਹ ਗੱਲਾਂ ਕਦੇ ਹੁੰਦੀਆਂ ਹੁੰਦੀਆਂ ਇਹੋ ਜਿਹੀਆਂ ਵੀ ਕੋਈ ਸ਼ਰਤਾਂ ਦੇ ਉੱਤੇ ਆਧਾਰ ਤੇ ਕੋਈ ਜੁਆਇਨਿੰਗਾਂ ਹੁੰਦੀਆਂ ਹੁੰਦੀਆਂ ਵੀ ਮੈਨੂੰ ਜੀ ਤੁਸੀਂ ਮੰਤਰੀ ਬਣਾਓ ਜਾਂ
ਨਹੀਂ, ਉਹਨਾਂ ਨੇ ਪ੍ਰਪੋਜ਼ਲ ਦਿੱਤਾ ਤੁਹਾਨੂੰ?
ਨਹੀਂ, ਕਦੇ। ਇਹ ਦੇਖੋ, ਇਹ ਗੱਲਾਂ ਕਦੇ ਗੱਲ ਜੇ ਉਹ ਵੀ ਕਿਉਂ ਕਰਦੇ, ਮੈਂ ਵੀ ਇਹੋ ਜਿਹੀ ਇਹ ਤਾਂ ਬਹੁਤ ਛੋਟੀਆਂ ਗੱਲਾਂ ਹੁੰਦੀਆਂ ਕਰਨ ਵਾਲੀਆਂ।
ਨਹੀਂ, ਮੰਤਰੀ ਬਣਨਾ ਬਹੁਤ ਵੱਡੀ ਚੀਜ਼ ਹੈ ਸਿਆਸਤ ਦੇ ਵਿੱਚ। ਤੁਸੀਂ ਤਾਂ ਮੁੱਖ ਮੰਤਰੀ ਦੇ ਸੁਪਨੇ ਕਾਂਗਰਸ 'ਚ ਦੇਖ ਰਹੇ ਸੀ। ਤੁਸੀਂ ਮੈਨੂੰ ਕਿਹਾ ਸੀ ਕਿ ਅਜੇ ਮੇਰੀ ਉਮਰ ਨਹੀਂ ਹੈ, ਲੇਕਿਨ ਇੱਕ ਸਮਾਂ ਆਏਗਾ ਮੈਂ ਕਾਂਗਰਸ ਦਾ ਮੁੱਖ ਮੰਤਰੀ ਪੰਜਾਬ ਦਾ ਬਣਾਂਗਾ। ਹੁਣ ਇਹ ਸੁਪਨਾ ਸ਼ਾਇਦ ਬੀਜੇਪੀ 'ਚ ਵੀ ਤੁਸੀਂ ਦੇਖੋਗੇ।
ਮੈਂ ਕਿਹਾ 100% ਦੇਖਾਂਗੇ, ਕਿਉਂ ਨਹੀਂ? ਬੀਜੇਪੀ ਨੂੰ ਉਰੇ ਸੱਤਾ 'ਚ ਲੈ ਕੇ ਆਵਾਂਗੇ, ਤਾਕਤ 'ਚ ਲੈ ਕੇ ਆਵਾਂਗੇ, ਅਵੇਅਰ ਕਰਾਂਗੇ।
ਮੁੱਖ ਮੰਤਰੀ ਦਾ ਸੁਪਨਾ
ਉਹ ਤਾਂ ਚਲੋ ਪਾਰਟੀ ਹਾਈ ਕਮਾਂਡ ਦੀਆਂ ਗੱਲਾਂ।
ਸੁਪਨਾ ਜਿਹੜਾ, ਸੁਪਨੇ ਤਾਂ ਸੁਪਨੇ ਵੱਡੇ ਦੇਖਣੇ।
ਉਹ ਤਾਂ ਉਹ ਜਿਹੜਾ ਪੋਲੀਟੀਸ਼ੀਅਨ ਕੋਈ ਵੀ ਕਿਸੇ ਵੀ ਦਾਇਰੇ 'ਚ ਉਹ ਤਰੱਕੀ ਦੀ ਗੱਲ ਤਾਂ ਹਮੇਸ਼ਾ ਸੋਚਦਾ ਹੈ, ਕਿਵੇਂ ਹੋ ਸਕਦਾ ਉਹ ਆਪਣੀ ਜਿਹੜਾ ਉਹ ਠਰਾ ਥੋੜੀ ਆ ਸਕਦਾ, ਉਹ ਤਾਂ ਚੰਗਾ ਤਾਂ ਆਪਣਾ ਸੋਚਣਾ ਹੀ ਸੋਚਣਾ, ਇਹ 'ਚ ਕੀ ਸ਼ੱਕ ਆ। ਤੇ ਮੈਨੂੰ ਇਹ ਗੱਲ 100% ਕਹੀ ਆ ਵੀ ਬੀਜੇਪੀ ਨੂੰ ਸਾਰੇ ਪੰਜਾਬ 'ਚ ਹਰ ਜਗ੍ਹਾ ਕੰਮ ਕਰਕੇ ਲੈ ਕੇ ਆਓ। ਤੇ ਪਰ ਮੈਂ ਸਭ ਤੋਂ ਵੱਡੀ ਇੱਕ ਵਾਰ ਕਹਿਣਾ, ਕਿਉਂਕਿ ਮੈਂ ਇੱਕ ਸਾਲ ਕਿਸਾਨਾਂ ਲਈ ਬੈਠਾ ਰਿਹਾ ਏ, ਆਪ ਸਵਾ ਸਾਲ ਧਰਨੇ ਤੇ, ਤੇ ਤੁਸੀਂ ਉਦੋਂ ਕਵਰ ਕਰਦੇ ਰਹੇ ਹੋ। ਉਦੋਂ ਇਹ ਹੁੰਦਾ ਸੀ ਵੀ ਸ਼ਾਇਦ ਇਹ ਰਾਤ ਨੂੰ ਚਲੇ ਜਾਂਦੇ ਆ ਘਰੇ ਜਾਂ ਸ਼ਾਇਦ ਇਹ ਦਿਨੇ ਆ ਜਾਂਦੇ ਆ। ਬੜਾ ਸਰਕਾਰ ਨੇ ਜੰਤਰ ਮੰਤਰ ਲਾਏ ਹੋਏ ਸੀਗੇ, ਪਰ ਅਸੀਂ ਸਵਾ ਸਾਲ ਦੁੱਖ ਜਾਣਿਆ ਕਿਸਾਨਾਂ ਦਾ। ਤੇ ਮੈਂ ਇੱਕ ਇੱਕ ਚੱਪਾ ਚੱਪਾ ਪੰਜਾਬ ਦਾ, ਕਿਹੜਾ ਪੋਲੀਟੀਸ਼ੀਅਨ ਆ ਮੈਨੂੰ ਕਿਸੇ, ਮੈਂ ਪੰਜਾਬ ਦੀ ਯਾਤਰਾ ਕਰਕੇ ਇੱਕ ਇੱਕ ਪਿੰਡ, ਇੱਕ ਇੱਕ ਸ਼ਹਿਰ, 1500 ਕਿਲੋਮੀਟਰ ਤੇ ਪੈਰ ਨਾਲ, ਮੈਨੂੰ ਇੱਕ ਇੱਕ ਪਿੰਡ ਦਾ ਪਤਾ, ਇੱਕ ਇੱਕ ਸ਼ਹਿਰ ਦਾ ਪਤਾ ਵੀ ਉੱਥੇ ਤਕਲੀਫ ਕੀ ਆ।
ਤੁਸੀਂ ਕਿਸਾਨਾਂ ਦਾ ਜ਼ਿਕਰ ਕਰ ਹੀ ਦਿੱਤਾ, ਮੈਂ ਉਸੇ ਤੇ ਆ ਜਾਨਾ।
ਤੁਸੀਂ ਆਉਣਾ ਹੀ ਸੀ ਉਸ ਤੇ।
ਉਸ ਇੱਕ ਵੀਡੀਓ ਬਹੁਤ ਵਾਇਰਲ ਹੋਈ, ਉਸ ਵੀਡੀਓ ਦੇ ਬਾਅਦ ਅਕਾਲੀ ਦਲ ਨੇ ਵੀ ਉਸ ਨੂੰ ਟਰੋਲ ਕੀਤਾ, ਕਾਂਗਰਸ ਨੇ ਵੀ ਟਰੋਲ ਕੀਤਾ, ਆਮ ਆਦਮੀ ਪਾਰਟੀ ਨੇ ਵੀ ਟਰੋਲ ਕੀਤਾ। ਤੁਸੀਂ ਕਹਿ ਰਹੇ ਹੋ ਆਹ ਮੇਰੀ ਜੁੱਤੀ ਪਈ ਹੈ, ਇਹ ਜੁੱਤੀ ਲਾਹ ਕੇ ਮਾਰੂੰਗਾ ਮੈਂ। ਤੁਸੀਂ ਕਿਹਾ ਕਿ ਇਹਦੇ ਨਾਲ ਮੈਨੂੰ ਬਹਾਏਗਾ ਪੰਕਜ, ਮੈਂ ਇਹਦੇ ਨਾਲ ਨਹੀਂ ਬਹਿਣਾ। ਮੈਂ ਤੁਹਾਨੂੰ ਬਹੁਤ ਰਿਕੁਐਸਟ ਕੀਤੀ ਕਿ ਇੰਟਰਵਿਊ ਲਾਈਵ ਚੱਲ ਰਿਹਾ ਵਾ, ਚਲਦੇ ਇੰਟਰਵਿਊ 'ਚ ਇੱਕ ਮਰਿਆਦਾ ਹੁੰਦੀ ਹੈ, ਸ਼ਬਦਾਂ ਦੀ ਮਰਿਆਦਾ ਹੁੰਦੀ ਹੈ, ਕਹਿੰਦੇ ਕਿ ਇੱਕ ਇਸ ਤਰੀਕੇ ਨਾਲ ਨਹੀਂ ਕਰਨਾ ਚਾਹੀਦਾ। ਤੁਸੀਂ ਉਸ ਵੇਲੇ ਕੀਤਾ, ਅੱਜ
ਮੈਂ ਬਿਲਕੁਲ ਕੀਤਾ। ਤੇ ਮੈਂ ਉਸ ਵੇਲੇ 600 ਤੋਂ 7
700, ਤੁਸੀਂ ਕਹੇ 700 ਤੋਂ ਵੱਧ ਕਿਸਾਨਾਂ ਦੀ
ਕਿਸਾਨ ਜਿਹੜੇ ਆ ਉਦੋਂ ਸ਼ਹੀਦ ਹੋ ਚੁੱਕੇ ਸੀ।
ਤੁਸੀਂ ਕਿਹਾ ਸੀ ਭਾਜਪਾ ਇਸ ਦੇ ਲਈ ਜ਼ਿੰਮੇਵਾਰ ਹੈ।
ਉਹ ਉਹਨਾਂ ਦੇ ਪਤਾ ਜਿਹੜੇ ਜਿਨ੍ਹਾਂ ਦੇ ਸਿਵੇ ਜਲਦੇ ਸੀ ਘਰਾਂ ਤੇ, ਤੇ ਜਿਹੜੇ ਪਹਿਲਾਂ ਕਰਜ਼ੇ 'ਚ ਡੁੱਬੇ ਹੋਏ ਸੀ, ਤੇ ਉਹਨਾਂ ਦੇ ਇੱਕ ਪੁੱਤ, ਇੱਕ ਜੇ ਘਰ ਦਾ ਬਾਪ ਗਿਆ ਹੋਵੇ, ਉਹ ਉੱਥੇ ਚਲਾ ਜਾਵੇ ਤੇ ਕਿਹਦੀ ਜ਼ਿੰਮੇਵਾਰੀ ਸੀ? ਅੱਜ ਮੈਂ BJP 'ਚ ਹਾਂ, ਅੱਜ ਜੇ ਕੋਈ ਸਥਿਤੀ ਐਸੀ ਆਊ ਤਾਂ ਫਿਰ ਮੈਂ ਆਪਣੇ ਆਪ ਨੂੰ ਉਸ ਸਥਿਤੀ 'ਚ ਕਿਸ ਤਰੀਕੇ ਨਾਲ ਦੇਖੂੰਗਾ? ਇਸੇ ਕਰਕੇ ਇਹ ਚਾਹਿਆ ਵੀ ਉਹ ਸਥਿਤੀ ਕਦੇ ਕਿਸਾਨਾਂ ਦੀ ਬਣੇ ਨਾ। ਕਿਸਾਨ ਸਿੱਧੇ ਪ੍ਰਾਈਮ ਮਿਨਿਸਟਰ ਸਾਹਿਬ ਦੇ, ਐਗਰੀਕਲਚਰ ਮਿਨਿਸਟਰ ਸਾਹਿਬ ਦੇ, ਹੋਮ ਮਿਨਿਸਟਰ ਸਾਹਿਬ ਦੇ ਸਿੱਧੇ ਘਰੇ ਜਾਣ ਤੇ ਆਪਣਾ ਹੱਕ ਲੈ ਕੇ ਆਉਣ। ਜਿੱਥੇ ਤੱਕ ਗਰੇਵਾਲ ਸਾਹਿਬ ਦੀ ਗੱਲ ਕੀਤੀ ਆ, ਉਹ ਬਿੱਲਾਂ ਨੂੰ ਵਾਪਸ ਕਰਾਉਣ ਦੀ ਲੜਾਈ ਸੀ। ਗਰੇਵਾਲ ਸਾਹਿਬ ਸਤਿਕਾਰਯੋਗ, ਉਹਨਾਂ ਨਾਲ ਮੈਂ ਕੋਈ ਜ਼ਮੀਨ ਵੰਡਣੀ ਸੀ ਉਹਨਾਂ ਨਾਲ? ਉਹ ਵੱਡੇ ਨੇ ਮੇਰੇ ਤੋਂ, ਅੱਜ ਵੀ ਉਦੋਂ ਬਾਅਦ ਬਹੁਤ ਵਾਰ ਮਿਲੇ ਨੇ ਤੇ ਪੈਰੀਂ ਹੱਥ ਲਾ ਕੇ ਮਿਲੀਦਾ। ਉਸ ਵੇਲੇ ਲੜਾਈ ਬਿੱਲ, ਮੈਂ ਤਾਂ ਵੱਡਿਆਂ ਦੇ ਲਾਉਣ, ਇਹ ਚ ਕੀ ਗੱਲ ਆ ਵੀ?
ਗਰੇਵਾਲ ਸਾਹਿਬ ਦੇ ਪੈਰੀ ਹੱਥ ਲਾ ਕੇ ਮਿਲਦੇ, ਜੁੱਤੀ ਬਦਲ ਲਈ।
ਪਰ ਬਿੱਲ ਬਦਲ ਗਏ, ਜੁੱਤੀ ਨਹੀਂ ਬਦਲੀ, ਬਿੱਲ ਬਦਲ ਗਏ।
ਹਾਂ ਹਾਂ, ਲੇਕਿਨ ਉਸ ਵੀਡੀਓ ਨੂੰ ਲੈ ਕੇ ਬਹੁਤ ਸਾਰੇ ਸਵਾਲ ਉੱਠੇ, ਕਹਿੰਦੇ ਤੁਸੀਂ ਕਿਹਾ 700 ਕਿਸਾਨਾਂ ਦੀ ਮੌਤ ਦਾ ਜ਼ਿੰਮੇਵਾਰ ਭਾਜਪਾ, ਉਸੇ ਵਿੱਚ ਅੱਜ ਤੁਸੀਂ ਸ਼ਾਮਲ ਹੋ ਗਏ।
ਉਹ ਅਸੀਂ ਉਹ ਬਿੱਲ ਵਾਪਸ ਕਰਵਾਏ, ਤੁਹਾਡੇ ਮੂਹਰੇ ਹੀ ਲੜਾਈ ਲੜਦੇ ਸੀ ਰੋਜ਼।
ਹਾਂ,
ਜਦੋਂ ਬਿੱਲ ਵਾਪਸ ਲਏ ਤੇ ਫਿਰ ਗੱਲ ਕਾਹਦੀ ਰਹਿ ਗਈ?
ਲੇਕਿਨ ਕਿਸਾਨ ਤਾਂ ਅੱਜ ਵੀ ਧਰਨੇ ਦੇ ਉੱਤੇ ਬੈਠਾ ਹੈ, ਅੱਜ ਵੀ ਉਹ ਕਹਿ ਰਿਹਾ ਐਮਐਸਪੀ ਤੇ ਗਰੰਟੀ ਦਿਓ, ਉਹ ਅੱਜ ਵੀ ਕਹਿ ਰਿਹਾ ਕਰਜ਼ ਮਾਫੀ ਤੇ ਦਿਓ।
ਨਹੀਂ,
ਤੁਸੀਂ ਕਿਸਾਨਾਂ ਲਈ ਕੀ ਕਰੋਗੇ ਹੁਣ?
ਅੱਜ ਤਾਂ ਕਿਸਾਨ ਸਾਰੀਆਂ ਪਾਰਟੀਆਂ ਦੇ ਹੀ ਆ, ਕੋਈ BJP ਦੇ ਥੋੜੀ ਉਲਟ ਬੈਠਾ ਹੈ, ਆਮ ਆਦਮੀ ਦੇ ਵੀ ਆ, ਕਾਂਗਰਸ ਦੇ ਵੀ ਆ, ਅਕਾਲੀ ਦਲ ਦੇ ਵੀ, ਉਹ ਤਾਂ ਸਾਰਿਆਂ ਦੇ, ਕਿਸੇ ਵੀ ਪਾਰਟੀ ਦੇ ਉਹ ਕੋਈ ਨਹੀਂ। ਪਰ ਹਾਂ, ਮੈਂ ਇਹ ਤੁਹਾਨੂੰ ਵਿਸ਼ਵਾਸ ਦਿਵਾਉਣਾ ਜਦੋਂ ਮੇਰੀ, ਮੈਂ ਪਹਿਲਾਂ ਕਮਿਟਮੈਂਟ ਹੀ ਮੇਰੀ ਇਹ ਹੈ, ਮੰਤਰੀ ਸ਼ੰਤਰੀ ਦੀ ਕਮਿਟਮੈਂਟ ਨਹੀਂ ਕੋਈ, ਇਹ ਕਮਿਟਮੈਂਟ ਆ ਵੀ ਕਿਸਾਨ ਜੋ ਚਾਹੁੰਦਾ ਉਹ 4 ਜੂਨ ਤੋਂ ਬਾਅਦ ਜਦੋਂ ਸਰਕਾਰ ਬਣ ਜਾਏਗੀ, 400 MP ਜਿੱਤ ਜਾਣਗੇ, ਅਸੀਂ ਉਹ 'ਚ ਸ਼ਾਮਲ ਹੋ ਕੇ ਕਿਸਾਨ, ਕੋਈ ਹਿੰਮਤ ਨਹੀਂ ਹੋਊਗੀ ਕਿਸਾਨ ਦੇ ਕੋਈ ਉਹਨੂੰ ਰੋਕ ਲੇ, ਜਾਂ ਉਹ ਤੇ ਗੋਲੀ ਤਾਂ ਬਹੁਤ ਦੂਰ ਦੀ ਗੱਲ ਆ, ਕੋਈ ਅੱਖਾਂ 'ਚ ਉਹਨਾਂ ਦੇ ਜਾਂ ਉਹਨਾਂ ਦੇ ਕੋਈ ਡੰਡੇ ਮਾਰ ਲੇ। ਇਸ ਕਰਕੇ ਆਏ ਆ, ਇਹ ਇੰਸ਼ੋਰੈਂਸ ਲੈ ਕੇ ਆਏ ਆ ਵੀ ਉਹ ਕਹਿੰਦੇ ਜੀ ਅਸੀਂ ਤਾਂ ਆਹ ਕੁਝ ਕਰਨਾ ਚਾਹੁੰਦੇ ਆ।
ਤੁਸੀਂ ਕੀ ਕਹਿ ਰਹੇ ਹੋ ਕਿ ਕਿਸਾਨਾਂ ਲਈ ਕਰ ਲੋਗੇ ਜੇ ਦੁਬਾਰਾ ਸਰਕਾਰ ਬਣਦੀ ਹੈ?
ਕਿਸਾਨ ਕਹਿੰਦੇ ਆ।
ਉਹ ਤਾਂ ਕਹਿੰਦੇ ਕਰਜ਼ ਮਾਫ ਕਰੋ, MSP ਲਾਗੂ ਕਰੋ।
ਮੈਂ ਕਰਜ਼ਾ ਵੀ ਉਹ ਚ ਮਾਫ ਕਰਨਾ ਸੀਗਾ। ਜਿਹੜਾ ਇਹ ਜਦੋਂ ਪ੍ਰਾਈਮ ਮਿਨਿਸਟਰ ਸਾਹਿਬ ਨੇ ਆਉਣਾ ਸੀ, ਪੰਜਾਬ ਦਾ ਕਰਜ਼ਾ ਮਾਫ ਵੀ ਸਾਰਾ ਕਰਨਾ ਸੀ। ਤੇ ਇਹ ਸਾਰੀਆਂ ਗੱਲਾਂ ਕਰਾਵਾਂਗੇ, ਕਿਉਂ ਨਹੀਂ ਕਰਾਵਾਂਗੇ?
ਲੇਕਿਨ ਸਵਾਲ ਇਹ ਵੀ ਉੱਠ ਰਿਹਾ ਹੈ ਕਿ ਕਿਸਾਨ ਜਾਂ ਪੰਜਾਬ ਤੁਹਾਡੇ ਤੇ ਭਰੋਸਾ ਕਿਉਂ ਕਰੇ?
ਭਰੋਸਾ ਤਾਂ ਦੇਖੋ ਮੇਰੇ ਤੇ ਪਹਿਲਾਂ ਹੀ ਕਰਦੇ ਆ।